ਨਮਸਕਾਰ students, welcome to Balaji Education Point. Student, ਅੱਜ ਦੀ ਵੀਡੀਓ ਉਹਨਾਂ ਬੱਚਿਆਂ ਲਈ ਹੈ ਜਿਹੜੇ PSTET paper two math science ਦੀ ਤਿਆਰੀ ਕਰ ਰਹੇ ਨੇ ਜਾਂ CTET ਦਾ ਪੇਪਰ ਦੇਣਾ ਚਾਹੁੰਦੇ ਨੇ ਮੈਥ ਕੰਬੀਨੇਸ਼ਨ ਦੇ ਵਿੱਚ। ਠੀਕ ਹੈ ਜੀ? ਤਾਂ ਅੱਜ ਦਾ ਜੋ ਆਪਣਾ ਕਨਸੈਪਟ ਰਹੂਗਾ, ਅੱਜ ਦਾ ਜੋ ਆਪਣਾ ਹੈਡਿੰਗ ਰਹੂਗਾ, how to prepare for PSTET math। ਕਈ ਬੱਚਿਆਂ ਨੂੰ ਬਹੁਤ ਜ਼ਿਆਦਾ ਕਨਫਿਊਜ਼ਨ ਹੁੰਦੀ ਹੈ ਵੀ ਅਸੀਂ ਜਿਹੜਾ ਮੈਥ ਹੈ ਉਹ ਕਿਸ ਤਰੀਕੇ ਨਾਲ ਕਵਰ ਕਰੀਏ। ਤਾਂ ਬੱਚੋ, ਅੱਜ ਦੀ ਇਸ ਵੀਡੀਓ ਦੇ ਵਿੱਚ ਡਿਟੇਲ ਦੇ ਵਿੱਚ ਡਿਸਕਸ ਕਰਾਂਗੇ ਵੀ ਆਪਣਾ PSTET math ਦਾ ਜਿਹੜਾ ਤੀਹ ਨੰਬਰ ਦਾ ਪੋਰਸ਼ਨ ਹੁੰਦਾ, PSTET math ਤੀਹ ਨੰਬਰ ਦਾ ਆਉਂਦਾ, ਇਹਨੂੰ ਕਿਵੇਂ ਕਿਵੇਂ ਕਵਰ ਕਰਨਾ ਹੈ, ਕੀ ਸਟ੍ਰੈਟਜੀ ਰੱਖਣੀ ਹੈ ਵੀ ਆਪਾਂ ਆਪਣੇ ਜਿਹੜੇ ਸਕੋਰ ਨੇ ਉਹ ਪੱਚੀ ਪਲੱਸ ਲੈ ਚੱਲੀਏ। ਠੀਕ ਹੈ ਜੀ? ਮੈਥ ਕਈ ਬੱਚਿਆਂ ਦਾ ਕਮਜ਼ੋਰ ਹੁੰਦਾ, ਕਈਆਂ ਦਾ ਵਧੀਆ ਵੀ ਹੁੰਦਾ, ਤਾਂ ਕਿਵੇਂ ਆਪਾਂ ਜ਼ਿਆਦਾ ਤੋਂ ਜ਼ਿਆਦਾ ਮੈਥ ਦੇ ਵਿੱਚੋਂ ਸਕੋਰ ਕਰੀਏ ਤਾਂ ਜੋ ਆਪਣਾ ਐਗਜ਼ਾਮ ਹੈ ਜਿਹੜਾ ਇਸ ਵਾਰੀ ਕਰੈਕ ਹੋ ਪਾਵੇ। ਠੀਕ ਹੈ ਜੀ? ਮੰਨ ਕੇ ਚੱਲਦੇ ਆ ਨੈਕਸਟ ਈਅਰ ਜਨਵਰੀ ਜਾਂ ਫਰਵਰੀ ਤੱਕ ਐਗਜ਼ਾਮ ਹੋ ਜਾਊਗਾ। ਠੀਕ ਹੈ? ਹੋ ਸਕਦਾ ਉਸ ਤੋਂ ਡਿਲੇ ਹੋ ਜੇ, ਬਟ ਆਪਾਂ ਵੈਸੇ ਹੀ ਲੈਟ ਕਰਕੇ ਚੱਲਦੇ ਆ। ਤਾਂ ਆਪਣੇ ਕੋਲੇ ਚਾਰ ਤੋਂ ਪੰਜ ਮਹੀਨੇ ਨੇ, ਤੁਹਾਡੀ ਕੀ ਸਟ੍ਰੈਟਜੀ ਰਹਿਣੀ ਚਾਹੀਦੀ ਹੈ, ਕਿਵੇਂ ਕਿਵੇਂ ਤੁਸੀਂ ਮੈਥ ਟੌਪਿਕ ਹੈ ਜਿਹੜਾ ਮੈਥ ਪੋਰਸ਼ਨ ਹੈ ਉਹਨੂੰ ਕਵਰ ਕਰਨਾ। ਤਾਂ ਲਾਸਟ ਤੱਕ ਇਸ ਵੀਡੀਓ ਨੂੰ ਧਿਆਨ ਨਾਲ ਸੁਣਿਓ। ਠੀਕ ਹੈ ਜੀ? ਜੇ ਤੁਹਾਡਾ ਮੈਥ ਵਧੀਆ ਤਾਂ ਵੀ ਤੁਹਾਨੂੰ ਕੁਝ ਨਾ ਕੁਝ ਸਿੱਖਣ ਨੂੰ ਮਿਲੂਗਾ ਤੇ ਜੇ ਤੁਹਾਡਾ ਮੈਥ ਕਮਜ਼ੋਰ ਹੈ ਤਾਂ ਤੁਹਾਡੀਆਂ ਕਾਫੀ ਚੀਜ਼ਾਂ ਕਲੀਅਰ ਹੁੰਦੀਆਂ ਜਾਣਗੀਆਂ। ਤਾਂ ਬੱਚੋ, ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜੇ ਤੁਹਾਨੂੰ ਵੀਡੀਓ ਪਸੰਦ ਆਏ ਤਾਂ ਲਾਈਕ ਜ਼ਰੂਰ ਕਰ ਲਿਓ ਤੇ ਜ਼ਿਆਦਾ ਤੋਂ ਜ਼ਿਆਦਾ ਉਹਨਾਂ ਬੱਚਿਆਂ ਨਾਲ ਸ਼ੇਅਰ ਕਰਿਓ ਜਿਹੜੇ PSTET paper two math science ਦੀ ਤਿਆਰੀ ਕਰ ਰਹੇ ਨੇ, ਤਾਂ ਉਹਨਾਂ ਨੂੰ ਪਤਾ ਲੱਗ ਜੂਗਾ ਵੀ ਮੈਥ ਕੰਬੀਨੇਸ਼ਨ ਦੀ ਤਿਆਰੀ ਕਰਨੀ ਕਿਵੇਂ ਹੈ। ਚਲਿਏ ਜੀ, ਹੁਣ ਆਪਾਂ ਸਿਲੇਬਸ ਡਿਸਕਸ ਕਰਾਂਗੇ। ਜੋ ਸਿਲੇਬਸ ਮੈਂਸ਼ਨ ਹੁੰਦਾ ਆਪਾਂ ਨੂੰ PSTET paper ਦਾ, ਜੋ ਆਪਾਂ ਨੂੰ ਸਿਲੇਬਸ ਮੈਂਸ਼ਨ ਹੁੰਦਾ ਉਸ ਦੇ ਵਿੱਚ ਕੀ ਕੀ ਚੀਜ਼ਾਂ ਕਵਰ ਨੇ ਤੇ ਉਹ ਤੋਂ ਐਕਸਟਰਾ ਕੀ ਕੀ ਪੜ੍ਹਨੀਆਂ ਨੇ, ਕਿੱਥੋਂ ਪੜ੍ਹਨੀਆਂ ਨੇ, ਕਿਵੇਂ ਕਿਵੇਂ ਪੜ੍ਹਨੀਆਂ ਨੇ, ਹਰ ਇੱਕ ਚੀਜ਼ ਆਪਾਂ ਡਿਸਕਸ ਕਰਦੇ ਚੱਲਾਂਗੇ। ਚਲਿਏ ਜੀ, ਹੁਣ ਬੱਚੋ, ਇਹ ਆਪਣਾ ਮੈਥ ਦਾ ਸਿਲੇਬਸ ਜਿਹੜਾ ਆਪਣੇ ਕੋਲੇ ਮੈਂਸ਼ਨ ਹੁੰਦਾ। ਸਭ ਤੋਂ ਪਹਿਲਾਂ ਆਪਣੇ ਕੋਲੇ ਟੌਪਿਕ ਮੈਂਸ਼ਨ ਹੁੰਦਾ ਨੰਬਰ ਸਿਸਟਮ। ਨੰਬਰ ਸਿਸਟਮ ਦੇ ਵਿੱਚ knowing our numbers, playing with numbers, whole number, negative numbers and fraction, ਆਹ ਟੌਪਿਕ ਬੱਚੋ ਕਲੀਅਰ ਹੁੰਦੇ ਨੇ। ਠੀਕ ਹੈ ਜੀ? ਆਹ ਟੌਪਿਕ ਮੈਂਸ਼ਨਸ ਹੁੰਦੇ ਨੇ। ਹੁਣ ਨੰਬਰ ਸਿਸਟਮ ਦੇ ਵਿੱਚ ਤੁਸੀਂ ਇਸ ਤੋਂ ਇਲਾਵਾ ਕੀ ਕੁਝ ਪੜ੍ਹਨਾ ਹੈ, ਮੈਂ ਤੁਹਾਨੂੰ ਸਾਰਾ ਮੈਂਸ਼ਨ ਕਰਦਾ ਚੱਲਦਾ। ਹੁਣ ਨੰਬਰ ਸਿਸਟਮ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਇਹੀ ਚੀਜ਼ ਵੀ ਤੁਹਾਨੂੰ ਨੰਬਰਸ ਬਾਰੇ ਪਤਾ ਹੋਵੇ। ਨੰਬਰਸ ਬਾਰੇ in the sense odd number, even number, prime number, composite number, consecutive number, twin prime number। ਠੀਕ ਹੈ ਜੀ? ਇਹਨਾਂ ਚੀਜ਼ਾਂ ਬਾਰੇ ਸਾਰੀ ਜਾਣਕਾਰੀ ਹੋਵੇ। ਰੈਸ਼ਨਲ ਨੰਬਰ, ਇਰਰੈਸ਼ਨਲ ਨੰਬਰ, ਜਿਵੇਂ ਪਾਈ is a irrational number, ਕਾਫੀ ਜ਼ਿਆਦਾ ਵਾਰੀ ਪੇਪਰ ਦੇ ਵਿੱਚ ਰਿਪੀਟ ਹੋਇਆ, ਤੁਸੀਂ ਚੈੱਕ ਕਰਕੇ ਦੇਖਿਓ।
ਠੀਕ ਹੈ ਜੀ? ਤਾਂ ਇਹਨਾਂ ਚੀਜ਼ਾਂ ਬਾਰੇ ਕਲੀਅਰ ਹੋਣੀ ਚਾਹੀਦੀ ਹੈ। ਇਸ ਤੋਂ ਬਾਅਦ ਸਕੁਏਅਰ ਰੂਟ, ਕਿਊਬ ਰੂਟ ਜਾਂ ਸਕੁਏਅਰ ਕਿਊਬ ਵਾਲਾ ਟੌਪਿਕ ਕਵਰ ਹੋਵੇ ਇਸ ਦੇ ਵਿੱਚ। ਸਕੁਏਅਰ ਕਿਊਬ ਜਿਵੇਂ ਮੈਂਸ਼ਨ ਨਹੀਂ ਹੈਗਾ ਤਾਂ square root, cube root topic ਤੁਹਾਡਾ ਮੈਂਸ਼ਨ ਹੋਣਾ ਚਾਹੀਦਾ। ਫ੍ਰੈਕਸ਼ਨ ਟੌਪਿਕ ਹੋ ਗਿਆ, ਫ੍ਰੈਕਸ਼ਨ ਦੇ ਨਾਲ ਹੀ ਬੱਚੋ ਡੈਸੀਮਲਸ ਹੋ ਗਿਆ, ਪੁਆਇੰਟ ਵਾਲਾ ਟੌਪਿਕ ਹੋ ਗਿਆ, ਪੁਆਇੰਟ ਵਾਲਾ ਆਪਣੇ ਕੋਲੇ ਪਲੱਸ ਮਾਈਨਸ ਵਗੈਰਾ, ਬੋਰਡ ਮਾਸ ਜਿਹਨੂੰ ਆਪਾਂ ਕਹਿ ਦਿੰਨੇ ਆ, ਬੋਰਡ ਮਾਸ ਟੌਪਿਕ ਕਵਰ ਕਰਨਾ ਜੀ ਆਪਾਂ। ਠੀਕ ਹੈ ਜੀ? ਇਹ ਸਾਰੀਆਂ ਚੀਜ਼ਾਂ ਨਾਲ ਨਾਲ ਕਵਰ ਕਰਦੇ ਚੱਲਣੀ ਹੈ। ਇਸ ਤੋਂ ਇਲਾਵਾ ਬੱਚੋ ਡਿਵੀਜ਼ੀਬਿਲਟੀ ਰੂਲ, ਮਤਲਬ ਕਿਹੜਾ ਨੰਬਰ ਕਿਹਦੇ ਪਹਾੜੇ ਤੇ ਵੰਡਿਆ ਜਾਂਦਾ ਹੈ, ਡਾਇਰੈਕਟ ਪੇਪਰ ਦੇ ਵਿੱਚ ਕੁਐਸਚਨ ਆਂਦਾ ਡਿਵੀਜ਼ੀਬਿਲਟੀ ਰੂਲ ਦਾ। ਇਸ ਤੋਂ ਇਲਾਵਾ ਯੂਨਿਟ ਡਿਜਿਟ, ਆਖਰੀ ਡਿਜਿਟ ਫਾਈਂਡ ਕਰਨਾ, ਕਿਸੇ ਵੀ ਨੰਬਰ ਦਾ ਲਾਸਟ ਡਿਜਿਟ, ਕਿੰਨੀ ਪਾਵਰ ਹੋਵੇ ਉਹਦਾ ਲਾਸਟ ਡਿਜਿਟ ਫਾਈਂਡ ਕਰਨਾ। ਇਸ ਤੋਂ ਇਲਾਵਾ ਜੀ ਲੀਨੀਅਰ ਇਕੁਏਸ਼ਨ, ਇਹ ਚੀਜ਼ਾਂ ਸਿਲੇਬਸ ਦੇ ਵਿੱਚ ਮੈਂਸ਼ਨ ਨਹੀਂ ਹੈਗੀਆਂ, ਬਟ ਇਹ ਸਾਰੀਆਂ ਚੀਜ਼ਾਂ ਨੰਬਰ ਸਿਸਟਮ ਦੇ ਅੰਦਰ ਆ ਜਾਂਦੀਆਂ ਨੇ। ਇਹ ਸਾਰੀਆਂ ਚੀਜ਼ਾਂ ਆਪਾਂ ਕਵਰ ਕਰਨੀਆਂ ਨੇ ਜੀ। ਲੀਨੀਅਰ ਇਕੁਏਸ਼ਨ ਦਾ ਡਾਇਰੈਕਟ ਪੇਪਰ ਦੇ ਵਿੱਚ ਕੁਐਸਚਨ ਪਾਇਆ ਜਾਂਦਾ ਹੈ ਜੀ। ਲੀਨੀਅਰ ਇਕੁਏਸ਼ਨ ਹੋ ਗਿਆ, ਕੁਆਡਰੇਟਿਕ ਇਕੁਏਸ਼ਨ ਹੋ ਗਿਆ। H C F L C M ਕਾਫੀ ਜ਼ਿਆਦਾ ਇੰਪੋਰਟੈਂਟ ਟੌਪਿਕ ਹੈ ਜੀ। H C F L C M topic ਕਾਫੀ ਜ਼ਿਆਦਾ ਇੰਪੋਰਟੈਂਟ ਹੈ ਬੱਚੋ। ਇਹ ਤੁਹਾਡਾ ਮੈਨੂੰ ਲੱਗਦਾ ਨਹੀਂ ਸਿਲੇਬਸ ਦੇ ਵਿੱਚ ਮੈਂਸ਼ਨ ਹੈ, ਇਹ ਟੌਪਿਕ ਆਪਾਂ ਨੇ ਕਵਰ ਕਰਨਾ ਹੈ। ਇਸ ਤੋਂ ਇਲਾਵਾ surds and indices, surds and indices, ਇਹ ਸਾਰੇ ਟੌਪਿਕ ਨੇ ਜਿਹੜੇ ਇਹ ਨੰਬਰ ਸਿਸਟਮ ਦਾ ਹਿੱਸਾ ਨੇ। ਸਿਲੇਬਸ ਨੂੰ ਉਹ ਬਹੁਤ ਸ਼ੋਰਟ ਦੇ ਵਿੱਚ ਲਿਖਦੇ ਨੇ। ਜੇ ਤੁਸੀਂ ਸਿਰਫ ਸਿਲੇਬਸ ਦੇ ਅਕੋਰਡਿੰਗ ਚੱਲੋਗੇ ਤਾਂ ਤੁਹਾਡਾ ਪੇਪਰ ਹੈ ਜਿਹੜਾ ਉਹ ਕਲੀਅਰ ਨਹੀਂ ਹੋਊਗਾ। ਆਪਾਂ ਅੱਜ ਗੱਲ ਕਰਾਂਗੇ ਨੂਮੈਰੀਕਲ ਮੈਥ ਦੀ। ਠੀਕ ਹੈ? ਨੂਮੈਰੀਕਲ ਮੈਥ ਹੈ ਸਾਰਾ, ਤਾਂ ਪਹਿਲੇ ਟੌਪਿਕ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਤੁਸੀਂ ਕਵਰ ਕਰਨੀਆਂ ਨੇ, ਨਾਲੇ ਐਕਸਟਰਾ ਚੀਜ਼ਾਂ ਵੀ ਕਵਰ ਕਰਨੀਆਂ ਨੇ, ਜੇ ਆਪਾਂ ਆਪਣੇ ਨੰਬਰ ਵਧੀਆ ਤਰੀਕੇ ਨਾਲ ਸਕੋਰ ਕਰਨਾ ਚਾਹੁੰਦੇ ਹਾਂ। ਠੀਕ ਹੈ ਜੀ? ਤਾਂ ਇਹ ਸੀ ਬੱਚੋ ਸਭ ਤੋਂ ਪਹਿਲਾ ਟੌਪਿਕ ਤੁਹਾਡਾ। ਨੈਕਸਟ ਆ ਗਿਆ ਅਲਜੈਬਰਾ। ਅਲਜੈਬਰੇ ਦੇ ਵਿੱਚ ਆ ਗਿਆ ਬੱਚੋ ਆਪਣੇ ਕੋਲੇ introduction to algebra, ratio and proportion. ਸਿਰਫ ਆ ਉਹਨੇ ਦੋ ਟੌਪਿਕ ਮੈਂਸ਼ਨ ਕੀਤੇ ਨੇ, ਇਹਨਾਂ ਦੋ ਟੌਪਿਕ ਨਾਲ ਆਪਣਾ ਕੰਮ ਨਹੀਂ ਚੱਲਣਾ। ਇਸ ਤੋਂ ਇਲਾਵਾ ਆਪਾਂ ਨੇ ਇਹਦੇ ਵਿੱਚ ਕੀ ਕੁਝ ਕਵਰ ਕਰਦੇ ਚੱਲਣਾ, ਉਹ ਸਾਰੀਆਂ ਚੀਜ਼ਾਂ ਸਮਝੋ ਜੀ। ਤਾਂ ਬੱਚੋ introduction to algebra, ratio and proportion, ਇਸ ਤੋਂ ਬਾਅਦ ਆਪਣਾ ਨੂਮੈਰੀਕਲ ਮੈਥ ਜਿਹੜਾ ਆਉਂਦਾ, time and work. Time and work ਤੁਸੀਂ ਆਪਣੇ ਪ੍ਰੀਵੀਅਸ ਈਅਰ ਪੇਪਰ ਚੈੱਕ ਕਰਿਓ, time and work, time and work ਦੇ ਪੇਪਰ ਦੇ ਵਿੱਚ ਕਾਫੀ ਕੁਐਸਚਨ ਆਏ ਹੋਏ ਨੇ। Pipes and cistern, time and work ਦੇ ਨਾਲ ਦਾ ਹੀ ਕਨਸੈਪਟ ਹੈ ਪਾਈਪ ਐਂਡ ਸਿਸਟਰਨ, ਨਾਲ ਹੀ ਕਨਸੈਪਟ ਹੈ ਚੇਨ ਰੂਲ। ਇਹ ਸਾਰੀਆਂ ਚੀਜ਼ਾਂ ਵੀ ਕਵਰ ਕਰਨੀਆਂ ਨੇ। S I C I, simple interest and compound interest, ਇਹ ਟੌਪਿਕ ਵੀ ਆਪਣਾ ਪੇਪਰ ਦੇ ਵਿੱਚ ਆਉਂਦਾ ਜੀ। ਸਿਲੇਬਸ ਬਹੁਤ ਸ਼ੋਰਟ ਦੇ ਵਿੱਚ ਮੈਂਸ਼ਨ ਹੁੰਦਾ, ਸਮਝੋ ਕੱਲੇ ਸਿਲੇਬਸ ਦੇ ਅਕੋਰਡਿੰਗ ਆਪਾਂ ਪੇਪਰ ਤੇ ਨਹੀਂ ਜਾ ਸਕਦੇ। ਇਸ ਤੋਂ ਇਲਾਵਾ ਐਵਰੇਜ, ਹੁਣ ਜੇ ਐਵਰੇਜ ਪੜਾਂਗੇ ਨਾਲ ਹੀ ਬੱਚੋ ਇਹਦੇ ਏਜਿਸ ਪੜ੍ਹਨਾ ਪਊਗਾ। ਠੀਕ ਹੈ ਜੀ? ਰੇਸ਼ੋ ਪੜ੍ਹ ਰਹੇ ਹਾਂ ਤਾਂ ਆਪਾਂ ਨੂੰ ਪਾਰਟਨਰਸ਼ਿਪ ਵੀ ਪੜ੍ਹਨਾ ਪਊਗਾ ਜੀ।
ਇੱਕ ਟੌਪਿਕ ਆਂਦਾ ਐਲੀਗੇਸ਼ਨ ਮਿਕਸਚਰ। ਇਹਦੇ ਕੁਐਸਚਨ ਆਉਣ ਦੇ ਚਾਂਸ ਘੱਟ ਹੁੰਦੇ ਨੇ, ਬਟ ਇੱਕ ਵਾਰੀ ਆਪਾਂ ਇਹਨੂੰ ਕਵਰ ਕਰਕੇ ਚੱਲਾਂਗੇ। ਐਲੀਗੇਸ਼ਨ ਐਂਡ ਮਿਕਸਚਰ, ਇਹ ਟੌਪਿਕ ਨਾਲ ਨਾਲ ਤੁਸੀਂ ਕਵਰ ਕਰਦੇ ਚੱਲਿਓ। ਮਤਲਬ ਜੋ ਆਪਣਾ ਨੋਰਮਲ ਗਵਰਨਮੈਂਟ ਜੌਬ ਦੇ ਵਿੱਚ ਸਾਰਾ ਸਿਲੇਬਸ ਆਂਦਾ ਹੈ, ਉਹ ਸਾਰਾ MATH ਵੀ ਤੁਹਾਨੂੰ ਨਾਲ ਨਾਲ ਕਵਰ ਕਰਕੇ ਚੱਲਣਾ ਪਊਗਾ। ਇਸ ਤੋਂ ਇਲਾਵਾ ਬੱਚੋ, ਟ੍ਰੇਨ ਵਾਲਾ topic, time and distance, time and distance, profit loss important topic ਹੈ ਜੀ, ਪ੍ਰੋਫਿਟ ਲੋਸ। ਇਹ ਸਾਰੀਆਂ ਚੀਜ਼ਾਂ ਬੱਚੋ ਆਪਾਂ ਨੇ ਕਵਰ ਕਰਨੀਆਂ ਨੇ ਨਾਲ ਨਾਲ, ਠੀਕ ਹੈ ਜੀ। ਨੈਕਸਟ ਆ ਜਾਓ, ਜਿਓਮੈਟਰੀ ਹੋ ਗਈ ਜੀ। ਜਿਓਮੈਟਰੀ ਦੇ ਵਿੱਚ ਟੂ ਡੀ ਥ੍ਰੀ ਡੀ ਸ਼ੇਪ ਸਾਰੀ ਪੜ੍ਹਨੀ ਆਪਾਂ ਨੇ। ਜਿਓਮੈਟਰੀ ਦੇ ਵਿੱਚ ਆਪਣੇ ਮੇਨ ਕਨਸੈਪਟ ਕੀ ਨੇ? ਇੱਕ ਤਾਂ ਆਪਣੇ ਕੋਲੇ ਆਊਗਾ ਬੱਚੋ ਲਾਈਨਸ, ਲਾਈਨਸ ਐਂਡ ਐਂਗਲਸ। ਚਾਰ ਚੈਪਟਰ ਸਭ ਤੋਂ ਜ਼ਿਆਦਾ ਮੇਨ ਨੇ, ਲਾਈਨਸ ਐਂਡ ਐਂਗਲਸ, ਦੂਸਰਾ ਟ੍ਰਾਇੰਗਲ, ਤੀਸਰਾ ਬੱਚੋ ਕੁਆਡਰੀਲੇਟਰਲ ਚਤੁਰਭੁਜ, ਕੁਆਡਰੀਲੇਟਰਲ ਚਤੁਰਭੁਜ, ਤੇ ਪੰਜਵਾਂ ਬੱਚੋ ਆਪਣੇ ਕੋਲੇ, ਚੌਥਾ ਆਪਣੇ ਕੋਲੇ ਸਰਕਲ। ਇਹ ਚਾਰ ਕਨਸੈਪਟ ਸਭ ਤੋਂ ਜ਼ਿਆਦਾ ਆਉਂਦੇ ਨੇ ਜੀ ਜਿਓਮੈਟਰੀ ਦੇ। ਲਾਈਨਸ ਐਂਡ ਐਂਗਲ ਫਾਈਂਡ ਕਰਨਾ, ਟ੍ਰਾਇੰਗਲ, ਕੁਆਡਰੀਲੇਟਰਲ ਤੇ ਅਗਲਾ ਆਪਣੇ ਕੋਲੇ ਸਰਕਲ। ਤਾਂ ਆ ਸੀ ਜਿਓਮੈਟਰੀ ਦਾ ਟੌਪਿਕ ਹੈ ਜਿਹੜਾ ਕਾਫੀ ਜ਼ਿਆਦਾ ਮੇਨ ਹੈ। ਦੋ ਚੈਪਟਰ ਸਭ ਤੋਂ ਜ਼ਿਆਦਾ ਇੰਪੋਰਟੈਂਟ ਨੇ, ਜਿਓਮੈਟਰੀ ਅਤੇ ਮੈਂਸੂਰੇਸ਼ਨ, ਇੱਕ ਦੂਜੇ ਨਾਲ ਲਿੰਕ ਕਰਦੇ ਨੇ। ਤੇ ਇਹ ਮੰਨ ਕੇ ਚੱਲੋ ਚਾਰ ਚਾਰ ਪੰਜ ਪੰਜ ਕੁਐਸਚਨ, ਟੋਟਲ ਚਾਰ ਪੰਜ ਕੁਐਸਚਨ ਮਿਲਾ ਕੇ ਇਹਨਾਂ ਦੋਨਾਂ ਚੈਪਟਰਾਂ ਚੋਂ ਤੁਹਾਡੇ ਪੇਪਰ ਦੇ ਵਿੱਚ ਤੁਹਾਨੂੰ ਮਿਲਣਗੇ, ਠੀਕ ਹੈ। ਡਾਇਰੈਕਟ ਕੁਐਸਚਨ ਆਉਂਦੇ ਨੇ। ਜੇ ਤੁਹਾਡੀ ਤਿਆਰੀ ਹੈਗੀ ਹੈ, ਇਹਨਾਂ ਟੌਪਿਕਸ ਦੇ ਫੋਰਮੂਲੇ ਯਾਦ ਨੇ, ਕਨਸੈਪਟ ਯਾਦ ਨੇ, ਤਾਂ ਤੁਸੀਂ ਇਹਨਾਂ ਕੁਐਸਚਨਸ ਨੂੰ ਬੜੀ ਹੀ ਆਸਾਨੀ ਨਾਲ ਕਰ ਸਕਦੇ ਹੋ। ਚਲਿਏ, ਨੈਕਸਟ ਸਿਲੇਬਸ 'ਚ ਕੀ ਲਿਖਿਆ ਹੋਇਆ ਦੇਖਦੇ ਹਾਂ। ਇਸ ਤੋਂ ਇਲਾਵਾ ਬੱਚੋ ਸਿਮਟਰੀ, ਸਿਮਟਰੀ ਰਿਫਲੈਕਸ਼ਨ, ਇਹਦੇ ਵਿੱਚ ਕੀ ਹੁੰਦਾ? ਜਿਵੇਂ ਕੋਈ ਟੌਪਿਕ ਹੈ A, ਇਹਦੀ ਕਿੰਨੀ ਸਿਮਟਰੀ ਬਣਦੀ ਹੈ ਵੀ ਸੈਂਟਰ ਚੋਂ ਤੋੜ ਕੇ ਬਰਾਬਰ ਸੇਮ ਦਿਖਦਾ ਹੋਵੇ, ਇਦਾਂ ਦਾ ਟੌਪਿਕ ਆ ਜਾਂਦਾ ਜੀ। ਕੰਸਟਰਕਸ਼ਨ ਆਪਣੇ ਕੋਲੇ using straight edge, scale, protractor protractor and compass. ਬੱਚੋ ਆਪਣੇ ਕੋਲੇ ਆਂਦਾ ਸਟੈਟਿਸਟਿਕਸ, ਇੱਕ ਚੈਪਟਰ ਆਂਦਾ ਸਟੈਟਿਸਟਿਕਸ। ਸਟੈਟਿਸਟਿਕਸ ਦੇ ਵਿੱਚ ਕੀ ਹੁੰਦਾ? Mean, mode, median, mean, mode, median topic important ਹੈ ਜੀ, ਕਾਫੀ ਵਾਰੀ ਪੇਪਰ ਦੇ ਵਿੱਚ ਕੁਐਸਚਨ ਆਇਆ ਹੋਇਆ, ਠੀਕ ਹੈ। ਸਿਮਟਰੀ, ਠੀਕ ਹੈ। ਚਲੋ, ਮੈਂਸੂਰੇਸ਼ਨ ਹੋ ਗਿਆ ਜੀ। ਮੈਂਸੂਰੇਸ਼ਨ ਮੈਂ ਤੁਹਾਨੂੰ ਦੱਸ ਚੁੱਕਿਆ, ਕਾਫੀ ਜ਼ਿਆਦਾ ਇੰਪੋਰਟੈਂਟ ਟੌਪਿਕ ਹੈ। ਤੇ ਲਾਸਟ ਡਾਟਾ ਹੈਂਡਲਿੰਗ, ਜਿਹਨੂੰ ਆਪਾਂ ਡੀਆਈ ਕਹਿ ਦਿੰਦੇ ਆ, ਲਾਸਟ ਡਾਟਾ ਹੈਂਡਲਿੰਗ ਜਿਹਨੂੰ ਆਪਾਂ ਡੀਆਈ ਕਹਿ ਦਿੰਦੇ ਆ। ਇਹ ਟੌਪਿਕ ਬੱਚੋ ਆਪਣਾ ਨੂਮੈਰੀਕਲ MATH ਦਾ। ਲਗਭਗ ਤੀਹ ਦੇ ਵਿੱਚੋਂ ਵੀਹ ਪਲੱਸ ਕੁਐਸਚਨ ਇੱਥੋਂ ਪਾਏ ਜਾਂਦੇ ਨੇ। ਤੀਹ ਦੇ ਵਿੱਚੋਂ ਬੱਚੋ ਵੀਹ ਤੋਂ ਜ਼ਿਆਦਾ ਕੁਐਸਚਨ ਆਪਣੇ ਇਸ MATH ਦੇ ਵਿੱਚੋਂ ਪਾਏ ਜਾਂਦੇ ਨੇ। ਬਾਕੀ ਕੁਐਸਚਨ ਆਪਣੇ ਕੋਲੇ MATH ਦੀ pedagogy ਦੇ ਵਿੱਚੋਂ ਆਉਣਗੇ, ਠੀਕ ਹੈ ਜੀ।
ਪੈਡਾਗੋਜੀ ਦਾ ਸਿਲੇਬਸ ਵੀ ਆਪਾਂ ਅਲੱਗ ਤੋਂ ਡਿਸਕਸ ਕਰਾਂਗੇ, ਬਟ ਪਹਿਲਾਂ ਆਪਣੇ ਇਹ ਵੀਹ ਪਲੱਸ ਜਿਹੜੇ ਨੰਬਰ ਨੇ, ਇੱਥੋਂ ਆਪਾਂ ਨੇ ਵੱਧ ਤੋਂ ਵੱਧ ਸਕੋਰ ਕਰਨੇ ਨੇ। ਇੱਥੋਂ ਜੇ ਆਪਣੇ ਮੰਨ ਲਓ ਵੀਹ ਨੰਬਰ ਦਾ ਮੈਥ ਆਂਦਾ ਹੈ, ਅਠਾਰਾਂ ਨੰਬਰ ਆਪਾਂ ਸਕੋਰ ਕਰਦੇ ਆ, ਤਾਂ ਜਾ ਕੇ ਆਪਣੀ ਗੱਲ ਬਣੂਗੀ। ਠੀਕ ਹੈ ਜੀ। ਹੁਣ ਇਹ ਅਠਾਰਾਂ ਨੰਬਰ ਕਿਵੇਂ ਸਕੋਰ ਕਰਨੇ ਨੇ, ਇਸ ਗੱਲ ਨੂੰ ਸਮਝਦੇ ਆ। ਤਾਂ ਬੱਚੋ, ਜੇ ਤੁਹਾਡਾ ਮੈਥ ਵੀਕ ਹੈ, ਠੀਕ ਹੈ, ਮੈਥ ਤੁਹਾਡਾ ਵੀਕ ਹੈ, ਤਾਂ ਤੁਸੀਂ ਹਰ ਇੱਕ ਟੌਪਿਕ ਨੂੰ ਡਿਟੇਲ ਦੇ ਵਿੱਚ ਪੜ੍ਹਨਾ ਸਟਾਰਟਿੰਗ ਤੋਂ। ਤੁਸੀਂ ਡਾਇਰੈਕਟ ਕੁਐਸਚਨਸ ਦੇ ਉੱਪਰ ਨਹੀਂ ਜਾਣਾ, ਡਾਇਰੈਕਟ ਐਮਸੀਕਿਊਜ਼ ਦੇ ਵਿੱਚ ਨਹੀਂ ਜਾਣਾ ਜਾਂ ਡਾਇਰੈਕਟ ਇਕੱਠੇ, ਮਤਲਬ ਕਈ ਬੱਚੇ ਕੀ ਕਰਦੇ ਨੇ, YouTube ਤੋਂ ਹਰ ਇੱਕ ਰੈਂਡਮਲੀ ਕੋਈ ਵੀਡੀਓ ਚੱਕ ਲਈ ਜੀ, ਉਹ ਦੇਖਣ ਬਹਿ ਗਏ। ਇਦਾਂ ਨਹੀਂ ਕਰਨਾ ਬਾਈ। ਕਿਸੇ ਵੀ ਇੰਸਟੀਚਿਊਟ ਤੋਂ ਕੋਰਸ ਬਾਈ ਕਰੋ। ਸਾਡਾ ਕੋਰਸ ਬਾਈ ਕਰਨਾ, ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਕੋਰਸ ਪ੍ਰੋਪਰ ਬਾਈ ਕਰੋ ਜਾਂ ਫਿਰ ਜੇ ਤੁਹਾਡੇ ਆਸ-ਪਾਸ ਕੋਈ ਨਜ਼ਦੀਕ ਇੰਸਟੀਚਿਊਟ ਹੈ, ਉੱਥੇ ਜਾ ਕੇ ਸਟੱਡੀ ਕਰੋ। ਟੌਪਿਕ ਵਾਈਜ਼ ਪੜੋ, ਪਹਿਲਾਂ ਟੌਪਿਕ ਵਾਈਜ਼ ਆਪਣਾ ਸਿਲੇਬਸ ਕੰਪਲੀਟ ਕਰੋ। ਸਿਲੇਬਸ ਕੰਪਲੀਟ ਕਰਨ ਤੋਂ ਬਾਅਦ ਫਿਰ ਤੁਸੀਂ ਮਿਕਸ ਕੁਐਸਚਨਸ ਦੀ ਪ੍ਰੈਕਟਿਸ ਸ਼ੁਰੂ ਕਰੋ, ਫਿਰ ਮਿਕਸ ਕੁਐਸਚਨਸ ਦੀ ਪ੍ਰੈਕਟਿਸ ਸ਼ੁਰੂ ਕਰੋ। ਠੀਕ ਹੈ ਜੀ। ਹੁਣ ਕਈ ਬੱਚੇ ਕੀ ਕਰਨਗੇ, ਹੁਣੀ ਤੋਂ ਮੈਰਾਥਨ ਮੰਗਣ ਲੱਗ ਜਾਣਗੇ, ਮੈਰਾਥਨ ਦੇਖਣ ਲੱਗ ਜਾਣਗੇ। ਮੈਰਾਥਨ ਹਲੇ ਦੇਖੇ ਦਾ ਕੋਈ ਫਾਇਦਾ ਨਹੀਂ ਭਾਈ। ਮੈਰਾਥਨ ਉਦੋਂ ਦੇਖੀ ਦੀ ਹੈ ਜਦੋਂ ਆਪਣਾ ਪੇਪਰ ਸਿਰ ਤੇ ਹੋਵੇ, ਵੀ ਹਾਂ ਦਸ ਦਿਨਾਂ 'ਚ ਆਪਣਾ ਪੇਪਰ ਹੈ, ਹੁਣ ਮੈਰਾਥਨ ਲਗਾਓ। ਹੁਣ ਆਪਾਂ ਸ਼ੋਰਟ ਦੇ ਵਿੱਚ ਆਪਾਂ ਨੇ ਕੀ ਕਰਨੀ ਹੈ? ਰਿਵੀਜ਼ਨ ਕਰਨੀ ਹੈ, ਸਿਰਫ ਰਿਵੀਜ਼ਨ ਕਰਨੀ ਹੈ। ਤਾਂ ਮੈਰਾਥਨ ਦਾ ਮਕਸਦ ਇਹ ਚੀਜ਼ ਹੁੰਦੀ ਹੈ। ਤਾਂ ਹਲੇ ਜਿਨ੍ਹਾਂ ਦਾ ਮੈਥ ਕਮਜ਼ੋਰ ਹੈ ਜਾਂ ਜਿਨ੍ਹਾਂ ਦਾ ਮੈਥ ਵਧੀਆ ਵੀ ਹੈ, ਪਹਿਲਾਂ ਆਪਣੇ ਟੌਪਿਕ ਵਾਈਜ਼ ਪੂਰਾ ਮੈਥ ਹੈ ਜਿਹੜਾ ਉਹਨੂੰ ਕਵਰ ਕਰੋ, ਹਰ ਇੱਕ ਕਨਸੈਪਟ ਨੂੰ ਚੰਗੀ ਤਰ੍ਹਾਂ ਪੜ੍ਹੋ। ਉਸ ਤੋਂ ਬਾਅਦ ਪ੍ਰੀਵੀਅਸ ਈਅਰ ਪੇਪਰ ਚੈੱਕ ਕਰੋ, ਘੱਟੋ ਘੱਟ ਪਿਛਲੇ ਪੰਜ ਸੱਤ ਸਾਲ ਦੇ। ਜੇ ਤੁਸੀਂ ਚਾਹੇ ਪੀਐਸਟੈਟ ਦੀ ਤਿਆਰੀ ਕਰ ਰਹੇ ਹੋ, ਪੀਐਸਟੈਟ ਤੇ ਸੀਟੈਟ ਦੋਨਾਂ ਦੇ ਪੇਪਰ ਚੱਕੋ, ਇਹਨਾਂ ਦੋਨਾਂ ਦੇ ਪ੍ਰੀਵੀਅਸ ਈਅਰ ਪੇਪਰ ਚੱਕੋ, ਠੀਕ ਹੈ, ਉਹਨਾਂ ਨੂੰ ਪੜ੍ਹੋ, ਉੱਥੋਂ ਆਪਣੇ ਕੁਐਸਚਨਸ ਨੂੰ ਸੋਲਵ ਕਰਨਾ ਸ਼ੁਰੂ ਕਰੋ। ਫਿਰ ਤੁਹਾਨੂੰ ਪਤਾ ਲੱਗੂਗਾ ਸਾਡੀ ਕਿੱਥੇ ਕਮੀ ਆ ਰਹੀ ਹੈ, ਕਿਹੜੇ ਕਨਸੈਪਟ 'ਚ ਕਮੀ ਹੈ। ਫਿਰ ਉਹਨੂੰ ਦੁਬਾਰਾ ਉਸ ਟੌਪਿਕ ਨੂੰ ਕਵਰ ਕਰਕੇ ਫਿਰ ਜਾ ਕੇ ਆਈਓ ਇਹਨਾਂ ਮੈਥ ਦੀਆਂ ਮੈਰਾਥਨਸ ਤੇ ਜਾਂ ਆਪਣੇ ਕੋਲੇ ਅੱਗੇ ਐਮਸੀਕਿਊਜ਼ ਤੇ, ਅੱਗੇ ਆਪਣੇ ਕੋਲੇ ਮੌਕ ਟੈਸਟ ਦੇ ਉੱਪਰ। ਠੀਕ ਹੈ ਜੀ। ਤਾਂ ਇਹ ਸਟ੍ਰੈਟਜੀ ਰੱਖੋ, ਕਨਸੈਪਟ ਬਾਈ ਕਨਸੈਪਟ। ਬਾਹਲੀਆਂ ਕਿਤਾਬਾਂ ਦੇ ਪਿੱਛੇ ਭੱਜਣ ਦੀ ਲੋੜ ਨਹੀਂ। ਕੋਈ ਵੀ ਚਾਹੇ ਇੱਕ ਬੁੱਕ ਫੋਲੋ ਕਰ ਲਓ, ਪਰ ਚੰਗੀ ਤਰ੍ਹਾਂ ਬੁੱਕ ਫੋਲੋ ਕਰੋ। ਠੀਕ ਹੈ। ਕਿਸੇ ਨੇ ਵੀ ਕੋਈ ਜਾਣਕਾਰੀ ਲੈਣੀ ਹੈ, ਮੇਰੇ ਨਾਲ ਕੰਟੈਕਟ ਕਰ ਸਕਦਾ ਹੈ ਸੱਤ ਜ਼ੀਰੋ ਜ਼ੀਰੋ ਨੌਂ ਪੰਜ ਦੋ ਅੱਠ ਦੋ ਜ਼ੀਰੋ ਅੱਠ। ਕਈ ਵਾਰੀ ਕਾਲ ਨਹੀਂ ਪਿਕ ਹੁੰਦੀ ਤਾਂ WhatsApp ਤੇ ਮੈਸੇਜ ਕਰਕੇ ਪੁੱਛ ਸਕਦਾ। ਮਤਲਬ ਕੋਈ ਪ੍ਰੀਵੀਅਸ ਈਅਰ ਪੇਪਰ ਚਾਹੀਦਾ PSTET CTET ਦਾ, ਉਹ ਸੈਂਡ ਕਰਵਾ ਸਕਦਾ, ਜਾਂ ਫਿਰ ਕਿਸੇ ਕੋਰਸ ਬਾਰੇ ਜਾਣਕਾਰੀ ਲੈਣੀ ਹੈ ਤਾਂ ਵੀ ਸਾਡੇ ਨਾਲ ਇਸ ਨੰਬਰ ਤੇ ਕੰਟੈਕਟ ਕਰ ਸਕਦਾ। ਤਾਂ ਬੱਚੋ, ਦੱਬ ਕੇ ਤਿਆਰੀ ਕਰੋ, ਠੀਕ ਹੈ। ਮਤਲਬ ਇਹ ਨਾ ਸੋਚ ਕੇ ਚੱਲਿਓ ਵੀ ਜੇ ਇਸ ਵਾਰ ਨਾ ਹੋਇਆ ਤਾਂ ਅਗਲੀ ਵਾਰੀ ਮੌਕਾ ਲੈ ਲਾਂਗੇ। ਇਹ ਸੋਚ ਕੇ ਚੱਲਿਓ ਵੀ ਇਸੇ ਵਾਰੀ ਹੀ ਕਲੀਅਰ ਕਰਨਾ, ਅਗਲੀ ਵਾਰ ਤੇ ਆਪਾਂ ਨੇ ਨਹੀਂ ਛੱਡਣਾ।
ਤਾਂ ਚੰਗੀ ਤਰ੍ਹਾਂ ਕਨਸੈਪਟ ਨੂੰ ਤਿਆਰੀ ਕਰਦੇ ਚੱਲੋ। ਮੈਥ ਦੇ ਪਹਿਲਾਂ ਇਸ ਪੋਰਸ਼ਨ ਦੇ ਉੱਤੇ ਇਹ ਵੀਹ ਪਲੱਸ ਨੰਬਰ ਨੇ ਆਪਣੇ, ਇਹ ਵੀਹ ਪਲੱਸ ਦੇ ਵਿੱਚੋਂ ਮੈਕਸਿਮਮ ਤੋਂ ਮੈਕਸਿਮਮ ਨੰਬਰ ਆਪਾਂ ਨੇ ਚੱਕਣੇ ਨੇ, ਠੀਕ ਹੈ। ਟੌਪਿਕ ਵਾਈਜ਼ ਚੱਲਣਾ, ਜਿਹੜੇ ਜਿਹੜੇ ਮੈਨੇ ਤੁਹਾਨੂੰ ਟੌਪਿਕ ਲਿਖਵਾਏ ਨੇ, ਇਹ ਸਾਰੇ ਕਵਰ ਕਰਕੇ ਚੱਲਣੇ ਨੇ, ਕੋਈ ਨਹੀਂ ਛੱਡਣਾ ਬਾਈ। ਜੇ ਇੱਕ ਵੀ ਟੌਪਿਕ ਛੱਡ ਕੇ ਚੱਲੇ, ਆਪਾਂ ਨੂੰ ਨਹੀਂ ਪਤਾ ਕਿੱਥੋਂ ਕੁਐਸਚਨ ਆਊਗਾ। ਸਿਲੇਬਸ ਦੇ ਵਿੱਚ ਸਾਰਾ ਮੈਂਸ਼ਨ ਨਹੀਂ ਹੁੰਦਾ, ਮੈਨੇ ਜਿਵੇਂ ਕਿ ਤੁਹਾਨੂੰ ਲਿਖਵਾਈ ਦਿੱਤਾ, ਐਕਸਟਰਾ ਟੌਪਿਕ ਮੈਨੇ ਤੁਹਾਨੂੰ ਸਾਰਾ ਲਿਖਵਾਤੇ। ਤਾਂ ਦੱਬ ਕੇ ਤਿਆਰੀ ਕਰੋ, ਠੀਕ ਹੈ। ਐਗਜ਼ਾਮ ਕਲੀਅਰ ਕਰਨਾ ਹੀ ਕਰਨਾ ਆਪਾਂ। Thank you so much.